ਇਧਰੋਂ ਜਿਹੜੇ ਸਿੰਘ ਨੇ ਉਹ ਵੀ ਕਾਹਨੂੰਵਾਲ ਦੇ ਸ਼ੰਭਾਂ ਦੇ ਵਿੱਚ ਆ ਗਏ, ਤੇ ਇਧਰੋਂ ਹੁਣ ਲਖਪਤ ਨੇ ਫੌਜਾਂ ਨੂੰ ਮਾਰ ਕੇ ਹੱਲਾ, ਇਹ ਵੀ ਕਾਹਨੂੰਵਾਲ ਦੇ ਸ਼ੰਭਾਂ ਦੇ ਵਿੱਚ। ਇਹਦੇ ਨਾਲ ਜਰਨੈਲ ਕਿਹੜੇ ਨੇ? ਜਸਪਤ ਰਾਏ ਦਾ ਭਰਾ ਆ ਲਖਪਤ ਰਾਏ, ਲਖਪਤ ਰਾਏ ਦਾ ਭਤੀਜਾ ਯਾਹੀਆ ਖਾਨ ਦਾ ਪੁੱਤ ਤੇ ਲਖਪਤ ਰਾਏ ਦਾ ਆਪਣਾ ਪੁੱਤ। ਇਹਨਾਂ ਜਰਨੈਲਾਂ ਦੀ ਕਮਾਂਡ ਹੇਠ ਇਹ ਹੁਣ ਗੁਰਦਾਸਪੁਰ ਦੇ ਇਲਾਕੇ ਵਿੱਚ ਆ ਗਏ ਨੇ। ਪਤਾ ਲੱਗਾ ਸਿੰਘਾਂ ਨੂੰ ਪੈ ਗਿਆ ਘੇਰਾ। ਸਿੰਘ ਵੀ ਇਧਰੋਂ ਬਿਲਕੁਲ ਤਿਆਰ ਬਰ ਤਿਆਰ ਨੇ। ਸਿੰਘ ਵੀ ਝੱਲਾਂ ਦੇ ਵਿੱਚ ਬੈਠੇ ਪੜ੍ਹ ਰਹੇ ਨੇ। ਦੇ ਸ਼ਿਵਾ ਬਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੋ ਨਾ ਡਰੋ ਅਰਸੋਂ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ ਇਹ ਲਾਲਚ ਹਉ ਗੁਣ ਤਾਂ ਉਚਰੋ, ਜਬ ਆਪ ਕੀ ਔਧ ਨਿਧਾਨ ਬਣੈ ਅਤ ਹੀ ਰਣ ਮੈਂ ਤਬ ਜੂਝ ਮਰੋ। ਸਿੰਘ ਨਾਲ ਨਾਲ ਬਾਹਾਂ ਟੰਗ ਰਹੇ ਨੇ ਤੇ ਨਾਲ ਨਾਲ ਪੜ੍ਹ ਰਹੇ ਨੇ। ਦੋ ਕਾਲੰਗ ਪ੍ਰਣਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਬੇਬੂਟੇ। ਇਧਰੋਂ ਹੁਣ ਫੌਜਾਂ ਆਣ ਚੜੀਆਂ, ਇਧਰੋਂ ਸਿੰਘ ਤਕਰੀਬਨ ਪੰਦਰਾਂ ਹਜ਼ਾਰ ਸਿੱਖ ਦੇ ਨਾਲ ਲਖਪਤ ਰਾਏ ਦੀਆਂ ਫੌਜਾਂ ਦੀ ਆਹਮੋ ਸਾਹਮਣੇ ਲਹੂ ਡੋਲਵੀਂ ਲੜਾਈ ਦਾ ਸੀਨ ਇਉਂ ਵੇਖੋ।
ਚੜ੍ਹੇ ਲਖਪਤ ਧੌਂਸੇ ਚੋਟ ਮਾਰ ਕੇ, ਕਹਿੰਦਾ ਮਾਰਨਾ ਮੈਂ ਸਿੰਘਾਂ ਨੂੰ ਵੰਗਾਰ ਕੇ, ਕਦੇ ਮੁੜੂੰ ਨਾ ਮੈਦਾਨ ਵਿੱਚੋਂ ਹਾਰ ਕੇ। ਕੰਮ ਜਾਪਦਾ ਮਾਮੂਲੀ ਉਹਨੂੰ ਗੱਲਾਂ ਗੱਲਾਂ 'ਚ, ਘੇਰਾ ਪੈ ਗਿਆ ਸਿੰਘਾਂ ਨੂੰ ਰਾਵੀ ਦਿਆਂ ਝੱਲਾਂ 'ਚ।
ਫੌਜ ਖਾਲਸੇ ਦੀ ਪੰਦਰਾਂ ਹਜ਼ਾਰ ਸੀ, ਲੈ ਸ਼ਸਤਰਾਂ ਨਾਲ ਤਿਆਰ ਬਰ ਤਿਆਰ ਸੀ, ਬਾਜਾਂ ਵਾਲੇ ਦੇ ਜੀਤ ਤੇ ਜੁਝਾਰ ਸੀ। ਚੋਟ ਧੌਂਸਿਆਂ ਤੇ ਵੱਜੀ ਖਾਲਸੇ ਦੇ ਡੇਰਿਓਂ, ਅੱਗ ਵਰਦੀ ਬੰਬਾਂ ਦੀ ਸਿੰਘਾਂ ਤੇ ਚਫੇਰਿਓਂ।
ਬੰਬੇ ਖਾਨ ਗਾਜੀ ਮਾਨ ਵਿੱਚ ਤੜੇ ਜੋ, ਸਿੰਘ ਪਏ ਸੀ ਜਿਨ੍ਹਾਂ ਦੇ ਅੱਗੇ ਚੜੇ ਜੋ, ਸਾਨ੍ਹਾਂ ਵਾਂਗੂ ਮੈਦਾਨ ਵਿੱਚ ਭਿੜੇ ਜੋ, ਸਿਰ ਰੋੜਦੇ ਸੀ ਏਦੇ ਜੋ ਮਤੀਰੇ ਵੱਲਾਂ ਦੇ, ਘੇਰਾ ਪੈ ਗਿਆ ਸਿੰਘਾਂ ਨੂੰ ਰਾਵੀ ਦੇ ਝੱਲਾਂ ਦੇ।
ਹੋਈ ਬਹੁਤ ਦੀ ਲੜਾਈ ਦਿਨ ਡਟਵੀਂ, ਹੋਈ ਬਹੁਤ ਦਿਨ ਡਟਵੀਂ ਲੜਾਈ ਜੀ, ਕੀਤੀ ਝੱਲਾਂ ਵਾਲੀ ਅੱਗ ਨੇ ਸਫਾਈ ਜੀ। ਫੌਜ ਖਾਲਸੇ ਦੀ ਮੌਤ ਮੂੰਹ ਚ ਆਈ ਜੀ, ਕਹਿੰਦਾ ਲੰਘਣਾ ਹੈ ਕਿਵੇਂ ਰਸਤੇ ਅਖੇਰਿਓ, ਅੱਗ ਵਰਦੀ ਬੰਬਾਂ ਦੀ ਸਿੰਘਾਂ ਤੇ ਚਫੇਰਿਓ।
ਉਹ ਕਿਹਾ ਸਾਈਂ ਸਿੰਘ ਸਾਮ ਸਿੰਘ ਮਾਰ ਲਏ, ਅੱਜ ਸੁੱਖਾ ਸਿੰਘ ਬਦਲੇ ਉਤਾਰ ਲਏ, ਤੀਰ ਵੈਰੀ ਦੇ ਛਾਤੀਆਂ 'ਚ ਠਾਰ ਲਏ, ਬਲ ਵੇਖਣਾ ਹੈ ਕਿੰਨਾ ਮੁਗਲਾਂ ਦੇ ਮੱਲਾਂ 'ਚ, ਘੇਰਾ ਪੈ ਗਿਆ ਸਿੰਘਾਂ ਨੂੰ ਰਾਵੀ ਦੇ ਝੱਲਾਂ 'ਚ।
ਅੱਗ ਝੱਲਾਂ ਨੂੰ ਲਗਾਈ ਲਖਪਤ ਨੇ ਓਏ, ਅੱਗ ਝੱਲਾਂ ਨੂੰ ਲਗਾਈ ਲੱਖ ਪੱਤ ਨੇ, ਫੌਜ ਅੱਗੇ ਨੂੰ ਵਧਾਈ ਲੱਖ ਪੱਤ ਨੇ, ਅੱਗ ਬੰਬਾਂ ਦੀ ਵਰਾਈ ਲੱਖ ਪੱਤ ਨੇ। ਕਹਿੰਦਾ ਲੱਗਣਾ ਅਗੇਰੇ ਸਮੇਂ ਖੇਰਿਓ, ਅੱਗ ਵਰਦੀ ਬੰਬਾਂ ਦੀ ਸਿੰਘਾਂ ਤੇ ਚਫੇਰਿਓ।
ਮਹੀਨਾ ਜੇਠ ਦਾ ਤੇ ਸਿਖਰ ਦੁਪਹਿਰ ਜੀ, ਅੱਗ ਮੱਚਦੀ ਚੁਫੇਰਿਓਂ ਕਰੇ ਕਹਿਰ ਜੀ, ਉੱਤੇ ਧਰਤੀ ਤੇ ਲੱਗਦਾ ਨੀ ਪੈਰ ਜੀ। ਸੱਸੀ ਭੁੱਜ ਗਈ ਵਿਚਾਰੀ ਜਿਵੇਂ ਮਾਰੂ ਥੱਲਾਂ 'ਚ, ਘੇਰਾ ਪੈ ਗਿਆ ਸਿੰਘਾਂ ਨੂੰ ਰਾਵੀ ਦੇ ਝੱਲਾਂ 'ਚ।
ਮਾਵਾਂ ਦੇ ਬੱਬਰ ਬਾਂਕੇ ਸ਼ੈਲ ਜੀ, ਹੋ ਗਏ ਵਾਂਗ ਪਰਵਾਨਿਆਂ ਦੇ ਕਹਿਲ ਜੀ। ਹਾਲ ਲੇਖ ਦੂੰਗਾ ਅੱਗੇ ਜਰਨੈਲ ਜੀ, ਸਿੰਘ ਲੰਘ ਜਾਂਦੇ ਕਿਵੇਂ ਰਸਤੇ ਲਮੇਰਿਓ, ਅੱਗ ਵਰਦੀ ਬੰਬਾਂ ਦੀ ਸਿੰਘਾਂ ਤੇ ਚਫੇਰਿਓ।